Jagbani TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਪੰਜਾਬ ਦੀ ਲੁਧਿਆਣਾ ਦੱਖਣੀ ਵਿਧਾਨ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦੀ ਗੱਡੀ ਦਾ ਵੱਡਾ ਹਾਦਸਾ ਹੋਇਆ। ਗੱਡੀ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ। ਦਿੱਲੀ ਤੋਂ ਵਾਪਸ ਪਰਤਦੇ ਸਮੇਂ ਉਹਨਾਂ ਦੀ ਇਨੋਵਾ ਕਾਰ ਖਨੌਰੀ ਬਾਰਡਰ ਦੇ ਨੇੜੇ ਡਿਵਾਈਡਰ ਦੇ ਨਾਲ ਟਕਰਾ ਗਈ। ਇਸ ਹਾਦਸੇ ਦੇ ਵਿੱਚ ਵਿਧਾਇਕਾ ਅਤੇ ਉਹਨਾਂ ਦੇ ਜੋ ਗਨਮੈਨ ਨੇ ਉਹ ਜ਼ਖਮੀ ਹੋ ਗਏ ਨੇ। ਉੱਥੇ ਹੀ ਵਿਧਾਇਕ ਛੀਨਾ ਦੇ ਚਿਹਰੇ ਉੱਤੇ ਗੰਭੀਰ ਜੋ ਸੱਟਾਂ ਨੇ ਉਹ ਲੱਗੀਆਂ ਨੇ। ਇਹ ਜਾਣਕਾਰੀ ਹੁਣ ਤੱਕ ਜੋ ਸਾਹਮਣੇ ਆਈ ਹੈ, ਉਹਨਾਂ ਨੂੰ ਪਹਿਲਾਂ ਹਰਿਆਣਾ ਦੇ ਕੈਥਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੋਂ ਉਹਨਾਂ ਨੂੰ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਰਜਿੰਦਰਪਾਲ ਕੌਰ ਛੀਨਾ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪਹਿਲੀ ਵਾਰ ਵਿਧਾਇਕ ਬਣੀ ਸੀ। ਵਿਧਾਇਕ ਰਜਿੰਦਰਪਾਲ ਕੌਰ ਛੀਨਾ ਹਾਲ ਹੀ ਵਿੱਚ ਇੱਕ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਅਮਰੀਕਾ ਗਏ ਸਨ। ਉਹ ਮੰਗਲਵਾਰ ਦੇਰ ਰਾਤ ਦਿੱਲੀ ਹਵਾਈ ਅੱਡੇ ਉੱਤੇ ਉਤਰੇ। ਉਹਨਾਂ ਦੇ ਪਤੀ, ਪੁੱਤਰ, ਗਨਮੈਨ ਅਤੇ ਡਰਾਈਵਰ ਉਹਨਾਂ ਨੂੰ ਲੈਣ ਲਈ ਗਏ ਸਨ। ਵਿਧਾਇਕ ਛੀਨਾ ਨੂੰ ਲੈਣ ਤੋਂ ਬਾਅਦ ਸਾਰੇ ਲੋਕ ਇਨੋਵਾ ਦੇ ਵਿੱਚ ਸਵਾਰ ਹੋ ਕੇ ਪੰਜਾਬ ਆਪਣੇ ਘਰ ਵਾਪਸ ਪਰਤ ਰਹੇ ਸਨ। ਜਿਵੇਂ ਹੀ ਉਹਨਾਂ ਦੀ ਕਾਰ ਖਨੌਰੀ ਬਾਰਡਰ ਦੇ ਉੱਤੇ ਪਹੁੰਚੀ ਤਾਂ ਅਚਾਨਕ ਕੁਝ ਸਾਹਮਣੇ ਆ ਗਿਆ। ਡਰਾਈਵਰ ਨੇ ਕਾਰ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਰ ਜੋ ਸੀ ਉਹ ਕੰਟਰੋਲ ਤੋਂ ਬਾਹਰ ਹੋ ਗਈ। ਇਸ ਦੇ ਨਾਲ ਹੀ ਕਾਰ ਜੋ ਸੀ ਉਹ ਡਿਵਾਈਡਰ ਦੇ ਨਾਲ ਟਕਰਾਈ। ਇਸ ਹਾਦਸੇ ਦੇ ਵਿੱਚ ਡਿਵਾਈਡਰ ਉਹਨਾਂ ਦੇ ਚਿਹਰੇ ਦੇ ਉੱਤੇ ਵੱਜਿਆ। ਡਿਵਾਈਡਰ ਦਾ ਕੁਝ ਹਿੱਸਾ ਸੀ ਜੋ ਕਿ ਗੱਡੀ ਦੇ ਟਕਰਾਉਣ ਤੋਂ ਬਾਅਦ ਉਹਨਾਂ ਦੇ ਚਿਹਰੇ ਦੇ ਨਾਲ ਟਕਰਾਇਆ, ਜਿਸ ਦੇ ਨਾਲ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸ ਦੇ ਨਾਲ ਹੀ ਕਾਰ ਦੀ ਅਗਲੀ ਸੀਟ ਤੇ ਬੈਠੇ ਉਹਨਾਂ ਦੇ ਗਨਮੈਨ ਨੂੰ ਵੀ ਸੱਟਾਂ ਲੱਗੀਆਂ ਨੇ। ਹਾਦਸਾ ਵੇਖ ਕੇ ਨੇੜਲੇ ਵਾਹਨ ਰੁਕ ਗਏ। ਘਟਨਾ ਦੀ ਜਾਣਕਾਰੀ ਪੁਲਿਸ ਅਤੇ ਐਂਬੂਲੈਂਸ ਨੂੰ ਦਿੱਤੀ ਗਈ। ਛੀਨਾ ਅਤੇ ਗਨਮੈਨ ਨੂੰ ਤੁਰੰਤ ਹਰਿਆਣਾ ਦੇ ਕੈਥਲ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਵਿਧਾਇਕ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਿੱਤੀ। ਇਸ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਹੁਣ ਵਿਧਾਇਕ ਦਾ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਇਸ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ ਮੇਰੇ ਸਹਿਯੋਗੀ ਅਰੁਣ ਬਾਂਬੀ। ਤਾਂ ਅਰੁਣ, ਕੀ ਪੂਰਾ ਮਾਮਲਾ ਹੈ, ਵਿਸਤਾਰ ਨਾਲ ਥੋੜਾ ਦੱਸੋ।
ਜੀ, ਇਹ ਹਾਦਸਾ ਜਿਹੜਾ ਕਰੀਬ ਰਾਤ 2 ਵਜੇ ਹੋਇਆ ਨੇ। ਵਿਧਾਇਕ ਜਿਹੜੇ ਕਿ ਏਅਰਪੋਰਟ, ਦਿੱਲੀ ਏਅਰਪੋਰਟ ਤੋਂ ਨਿਕਲੇ ਨੇ, ਆਪਣੀ ਫੈਮਿਲੀ ਜਿਹੜੇ ਲੈਣ ਪਹੁੰਚੇ ਸਨ, ਜਿਸ ਹਸਬੈਂਡ ਸੀਗੇ ਉਹਨਾਂ ਦੇ, ਬੇਟਾ ਤੇ ਹੋਰ ਜਿਹੜੇ ਸੀ ਲੋਕ, ਤੇ ਜਿਵੇਂ ਨਿਕਲੀ ਹੈ ਤੇ ਖਨੌਰੀ ਬਾਰਡਰ ਕੋਲ ਪਹੁੰਚੀ ਹੈ, ਹਾਦਸਾ ਜਿਹੜਾ ਡਿਵਾਈਡਰ ਨਾਲ ਟਕਰਾ ਗਈ ਜਿਹੜੀ ਗੱਡੀ ਉਹਨਾਂ ਦੀ। ਕੋਈ ਅੱਗੇ ਕੋਈ ਵਾਹਨ ਜਿਹੜਾ ਆਇਆ ਜਿਸ ਦਾ ਬੈਲੈਂਸ ਵਿਗੜ ਗਿਆ ਤੇ ਜਦੋਂ ਡਰਾਈਵਰ ਦੇ ਨਾਲ ਜਿਹੜੇ ਆਪਣਾ ਗਨਮੈਨ ਬੈਠਾ ਸੀ ਉਹ ਤੇ ਜਿਹੜੇ ਐਮਐਲਏ ਸੀ, ਐਮਐਲਏ ਸੱਟਾਂ ਲੱਗੀਆਂ, ਦੋਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਹਾਲਾਂਕਿ ਮੌਕੇ ਸਥਿਤੀ ਬਾਰੇ ਹਾਲੇ ਸਪਸ਼ਟ ਨਹੀਂ ਹੋ ਪਾਇਆ ਕੋਈ ਜ਼ਿਆਦਾ ਵੀ ਸਥਿਤੀ ਇਸ ਟਾਈਮ ਕੀ ਹੈ ਐਮਐਲਏ ਦੀ, ਤੇ ਲੇਕਿਨ ਉਹਨੂੰ ਕੈਥਲ ਲੈ ਕੇ ਗਏ ਹੈ। ਕੈਥਲ ਤੋਂ ਬਾਅਦ ਸ਼ੁਰੂਆਤੀ ਜਾਂਚ ਜਿਹੜੀ ਉਪਚਾਰ ਦਿੱਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਰੈਫਰ ਕਰਤਾ ਗਿਆ ਤੇ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਜਿਵੇਂ ਕਿ ਸੂਤਰਾਂ ਮੁਤਾਬਕ ਕਿ ਉਹਨਾਂ ਦੇ ਜਿਹੜੇ ਵਿਧਾਇਕ ਦੇ ਦੰਦਾਂ ਤੇ ਬੁੱਲ ਤੇ ਸੱਟ ਲੱਗੀ ਹੈ, ਉਸ ਦਾ ਫੇਸ ਤੇ ਥੋੜ੍ਹੇ ਬਹੁਤ ਸੱਟ ਲੱਗੀ ਹੈ। ਫਿਲਹਾਲ ਜਿਹੜੇ 2022 ਚ ਜਿਹੜੇ ਆਮ ਆਦਮੀ ਪਾਰਟੀ ਦੀ ਲੁਧਿਆਣਾ ਦੱਖਣੀ ਸੀਟ ਤੋਂ ਐਮਐਲਏ ਬਣੇ ਸਨ, ਸੀਨੀਅਰ ਆਗੂ ਸਨ ਪਾਰਟੀ ਦੇ, ਤੇ ਕਾਫੀ ਜਿਹੜੇ ਇਹਨਾਂ ਨੇ ਪਾਰਟੀ ਵਾਸਤੇ ਬਹੁਤ ਕੰਮ ਕੀਤਾ ਹੈ ਤੇ ਹੁਣ ਵੀ ਲਗਾਤਾਰ ਵੱਖ-ਵੱਖ ਵਿਕਾਸ ਕਾਰਜਾਂ ਨੂੰ ਲੈ ਕੇ ਚਰਚਾ 'ਚ ਰਹਿੰਦੇ ਸਨ ਤੇ ਅਮਰੀਕਾ ਵਿੱਚ ਕਾਨਫਰੰਸ 'ਚ ਸ਼ਾਮਿਲ ਹੋਣ ਗਏ ਸਨ MLA, ਜਿੱਥੋਂ ਆਉਂਦੇ ਵੇਲੇ ਹਾਦਸਾ ਵਾਪਰਿਆ ਹੈ। ਤੇ ਫਿਲਹਾਲ ਵਿਧਾਇਕ ਦਾ ਹਾਲ ਜਾਣਨ ਲਈ ਲੋਕ ਉਹਨਾਂ ਦੇ ਦਫ਼ਤਰ ਤੇ ਘਰ ਪਹੁੰਚ ਰਹੇ ਹਨ ਤੇ ਡਾਕਟਰਾਂ ਵੱਲੋਂ ਉਹਨਾਂ ਨੂੰ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤੇ ਫਿਲਹਾਲ ਅਗਲੇਰੀ ਜਿਹੜੀ ਹੈ ਉਹ ਜਾਣਕਾਰੀ ਦੀ ਜਿਹੜੀ ਹੈ ਉਹ ਇੰਤਜ਼ਾਰ ਹੈ। ਕੀ
ਅਰੁਣ, ਇਹ ਦੱਸੋ ਕਿ ਜੋ ਵਿਧਾਇਕ ਜ਼ਖਮੀ ਹੋਏ ਨੇ, ਉਹਨਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਤੀ, ਉਹਨਾਂ ਦਾ ਬੇਟਾ ਵੀ ਨਾਲ ਸੀ। ਗਨਮੈਨ ਵੱਲੋਂ ਹਾਲਾਂਕਿ ਸੂਚਨਾ ਆ ਰਹੀ ਹੈ ਕਿ ਗਨਮੈਨ ਦੀ ਵੀ ਹਾਲਤ ਨਾਜ਼ੁਕ ਹੈ, ਕਾਫੀ ਸੱਟਾਂ ਲੱਗੀਆਂ ਨੇ, ਡਰਾਈਵਰ ਤੇ ਵੀ ਸੱਟਾਂ ਲੱਗੀਆਂ ਨੇ, ਲੇਕਿਨ ਉਹਨਾਂ ਦੇ ਪਤੀ ਔਰ ਬੇਟੇ ਦੀ ਹਾਲਤ ਕਿਸ ਤਰ੍ਹਾਂ ਦੀ ਦੱਸੀ ਜਾ ਰਹੀ ਹੈ?
ਕਿ ਬੇਟੇ ਦੀ ਹਾਲਤ ਹੈ ਠੀਕ, ਕਿ ਉਹ ਪਿਛਲੀ ਸੀਟਾਂ ਤੇ ਸਨ, ਫਿਲਹਾਲ ਉਹਨਾਂ ਦਾ ਬਚਾਅ ਹੈਗਾ। ਜਿਨ੍ਹਾਂ ਵੱਲੋਂ ਲੋਕਾਂ ਦੀ ਮਦਦ ਨਾਲ ਵਿਧਾਇਕ ਨੂੰ ਜਿਹੜਾ ਹਸਪਤਾਲ ਤੇ ਗਨਮੈਨ ਨੂੰ ਹਸਪਤਾਲ ਪਹੁੰਚਾਇਆ ਗਿਆ। ਫਿਲਹਾਲ ਉਹਨਾਂ ਦੀ ਹਾਲਤ ਠੀਕ ਹੈ, ਲੇਕਿਨ ਵਿਧਾਇਕ ਤੇ ਗਨਮੈਨ ਨੂੰ ਸੱਟਾਂ ਜਿਹੜੀਆਂ ਉਹ ਲੱਗੀਆਂ ਨੇ ਜੀ।
ਜੀ, ਤਾਂ ਅਰੁਣ, ਇਹ ਦੱਸੋ ਕਿ ਇਹ ਹਾਦਸਾ ਕਿੰਨੇ ਵਜੇ ਦੇ ਕਰੀਬ ਜੋ ਸੀ ਉਹ ਪੇਸ਼ ਆਇਆ?
ਰਾਤ ਕਰੀਬ 2 ਵਜੇ, ਕਿਉਂਕਿ ਰਾਤ ਦੇਰ ਰਾਤ ਏਅਰਪੋਰਟ ਪਹੁੰਚੇ ਨੇ ਦਿੱਲੀ ਏਅਰਪੋਰਟ, ਉੱਥੋਂ ਨਿਕਲੇ ਲੁਧਿਆਣੇ ਵੱਲ ਨੂੰ। ਰਾਤ ਕਰੀਬ 2 ਵਜੇ ਜਿਹੜਾ ਖਨੌਰੀ ਬਾਰਡਰ ਨੇੜੇ ਹਾਦਸਾ ਜਿਹੜਾ ਵਾਪਰਿਆ ਹੈਗਾ ਤੇ ਉਸ ਤੋਂ ਬਾਅਦ ਜਿਹੜੀ ਗੱਡੀ, ਜਿਸ ਤੇ ਗੱਡੀ ਦੀ ਵੀਡੀਓ ਸਾਹਮਣੇ ਆਈ ਹੈਗੀ ਹੈ, ਗੱਡੀ ਕਾਫੀ ਫੱਟੜ ਹੋ ਗਈ ਹੈ, ਬੋਨਟ ਵਗੈਰਾ ਸਭ ਖਰਾਬ ਟੁੱਟ ਚੁੱਕਾ ਹੈ ਤੇ ਗੱਡੀ ਦੇ ਹਾਦਸੇ ਬਾਅਦ ਗੱਡੀ ਤੋਂ ਲੋਕਾਂ ਨੇ ਇਹਨਾਂ ਨੂੰ ਕੱਢਿਆ ਤੇ ਰਾਹਗੀਰਾਂ ਨੇ ਐਂਬੂਲੈਂਸ ਦੀ ਮਦਦ ਨਾਲ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਹੈ ਤੇ ਜਿਸ ਤਰ੍ਹਾਂ ਇਹਦੀ ਹਾਲਤ ਦੇਖਣ ਨੂੰ ਮਿਲ ਰਹੀ ਹੈ, ਹਾਦਸਾ ਕਾਫੀ ਜਿਹੜਾ ਉਹ ਭਿਆਨਕ ਸੀਗਾ।
ਜੀ ਅਰੁਣ, ਜਿਸ ਤਰ੍ਹਾਂ ਦੇ ਨਾਲ ਗੱਡੀ ਦੀ ਜੋ ਹਾਲਤ ਇਸ ਸਮੇਂ ਆਪਾਂ ਦਿਖਾ ਰਹੇ ਹਾਂ ਆਪਣੇ ਸਰੋਤਿਆਂ ਨੂੰ ਕਿ ਗੱਡੀ ਦੀ ਹਾਲਤ ਤਾਂ ਕਾਫੀ ਬੁਰੀ ਹੈ, ਲੇਕਿਨ ਹੁਣ ਤੱਕ ਕੀ ਸੂਚਨਾ ਆਈ ਹੈ, ਕੀ ਹਾਲਾਤ ਨੇ ਵਿਧਾਇਕ ਦੇ ਤੇ ਉਹਨਾਂ ਦੇ ਗਨਮੈਨ ਦੇ ਕੀ ਹਾਲਾਤ ਨੇ, ਕਿੱਥੋਂ ਤੱਕ ਜਾਣਕਾਰੀ ਜੋ ਹੈ ਤੁਹਾਡੇ ਤੱਕ ਪਹੁੰਚੀ ਹੈ?
ਵਿਧਾਇਕ ਜਿਹੜੇ ਗਨਮੈਨ ਹੈ ਉਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਾਲਾਂਕਿ ਜਿਹੜੇ ਪੀਏ ਜਿਹੜੇ ਹੈਗੀ ਹੈ ਉਹਨਾਂ ਨਾਲ ਗੱਲ ਹੋਈ ਸੀ ਵਿਧਾਇਕ ਦੇ, ਉਹਨਾਂ ਦਾ ਕਹਿਣਾ ਸੀ ਕਿ ਵਿਧਾਇਕ ਦੇ ਬੁੱਲਾਂ ਤੇ ਫੇਸ ਤੇ ਹੋਰ ਜਗ੍ਹਾ ਸੱਟ ਲੱਗੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਕੋਈ ਡਿਵਾਈਡਰ ਦਾ ਹਿੱਸਾ ਜਾ ਕੇ ਵਿਧਾਇਕ ਦੇ ਵੱਜਿਆ ਹੈਗਾ, ਉਹਨਾਂ ਦੇ ਜਿਹੜੇ ਸਿੱਧਾ ਫੇਸ ਤੇ ਜਿਹੜੀ ਆ ਹਿੱਟ ਕੀਤਾ ਹੈਗਾ ਤੇ ਫੇਸ ਤੇ ਸੱਟਾਂ ਜ਼ਿਆਦਾ ਲੱਗੀਆਂ ਨੇ ਵਿਧਾਇਕ ਦੇ। ਤੇ ਫਿਲਹਾਲ ਉਹਨਾਂ ਦਾ ਨਿੱਜੀ ਹਸਪਤਾਲ 'ਚ ਇਲਾਜ ਜਾਰੀ ਹੈ। ਡਾਕਟਰਾਂ ਵੱਲੋਂ ਹਾਲੇ ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਡਾਕਟਰਾਂ ਵੱਲੋਂ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਵੇਗੀ ਬਾਅਦ 'ਚ ਕਿ ਕੀ ਸਥਿਤੀ, ਅਪਡੇਟ ਜਿਹੜਾ ਹੈਗਾ ਉਹ ਬਾਅਦ 'ਚ ਦਿੱਤਾ ਜਾਵੇਗਾ ਜਾਣਕਾਰੀ।
ਤਾਂ ਅਰੁਣ, ਤੁਹਾਡੀ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਮਾਮਲੇ ਤੇ?
ਜੀ, ਹਾਲੇ ਕੋਈ ਪਰਿਵਾਰਕ ਮੈਂਬਰ, ਕਿਉਂਕਿ ਜਿਹੜੇ ਵਿਧਾਇਕ ਦੇ ਪਰਸਨਲ ਨੰਬਰ ਹੈ ਜਾਂ ਆਫਿਸ ਦਾ ਨੰਬਰ ਹੈ ਉਹ ਹਾਲੇ ਤੱਕ ਉਹ ਬਿਜ਼ੀ ਲਗਾਤਾਰ ਪਰਸਨਲ ਨੰਬਰ ਜਾਂ ਮਿਲ ਨਹੀਂ ਰਿਹਾ ਹੈਗਾ ਜਾਂ ਆਫਿਸ ਦਾ ਨੰਬਰ ਹੈ ਉਹ ਲਗਾਤਾਰ ਬਿਜ਼ੀ ਆ ਰਿਹਾ, ਕਿਉਂਕਿ ਲੋਕੀ ਵੀ ਹਾਲ ਜਾਣ ਵਾਸਤੇ ਉਹਨਾਂ ਦਾ ਸੰਪਰਕ ਕਰ ਰਹੇ ਨੇ। ਹਾਲੇ ਅਪਡੇਟ ਜਿਹੜੀ ਹੈ ਉਹ ਹਾਲੇ ਨਹੀਂ ਮਿਲ ਪਾਈ ਹੈ।
ਬਹੁਤ ਬਹੁਤ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਅਰੁਣ ਜੀ। ਤਾਂ ਤੁਸੀਂ ਸੁਣਿਆ ਕਿ ਮੇਰੇ ਸਹਿਯੋਗੀ ਨੇ ਦੱਸਿਆ ਕਿ ਕਿਸ ਤਰ੍ਹਾਂ ਵਿਧਾਇਕ ਦੇ ਜੋ ਸੀ ਸੱਟਾਂ ਲੱਗੀਆਂ ਨੇ ਕਾਫੀ ਤੇ ਹੁਣ ਉਹਨਾਂ ਦਾ ਇਲਾਜ ਜੋ ਹੈ ਲੁਧਿਆਣਾ ਦੇ ਵਿੱਚ ਚੱਲ ਰਿਹਾ। ਹਾਲਾਂਕਿ ਜੋ ਪਾਰਟੀ ਦੇ ਅਹੁਦੇਦਾਰ ਨੇ ਉਹ ਪਹੁੰਚ ਰਹੇ ਨੇ ਮਿਲਣ ਵਾਸਤੇ ਰਜਿੰਦਰ ਕੌਰ ਹੋਣਾ ਨੂੰ। ਤਾਂ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਗਨਮੈਨ ਦੀ ਜੋ ਹਾਲਤ ਹੈ ਉਹ ਵੀ ਨਾਜ਼ੁਕ ਬਣੀ ਹੋਈ ਹੈ। ਗੱਡੀ ਦੇ ਹਾਲਾਤ ਦੇਖ ਕੇ ਸਾਫ਼ ਪਤਾ ਚੱਲਦਾ ਹੈ ਕਿ ਹਾਦਸਾ ਕਿੰਨਾ ਭਿਅੰਕਰ ਸੀ। ਉੱਥੇ ਹੀ ਹਾਦਸੇ ਦੇ ਕਾਰਨਾਂ ਦਾ ਵੀ ਅਜੇ ਤੱਕ ਪਤਾ ਨਹੀਂ ਚੱਲ ਪਾਇਆ। ਦੱਸਿਆ ਜਾ ਰਿਹਾ ਕਿ ਕੋਈ ਅਚਾਨਕ ਕੋਈ ਜੀਵ ਜਾਂ ਕੋਈ ਚੀਜ਼ ਸਾਹਮਣੇ ਆਉਣ ਦੇ ਨਾਲ ਹੀ ਜੋ ਗੱਡੀ ਸੀ ਉਸ ਦੇ ਉੱਤੋਂ ਡਰਾਈਵਰ ਨੇ ਆਪਣਾ ਸੰਤੁਲਨ ਖੋਇਆ ਅਤੇ ਇਹ ਹਾਦਸਾ ਜੋ ਸੀ ਉਹ ਪੇਸ਼ ਆਇਆ। ਲੇਕਿਨ ਫਿਲਹਾਲ ਗੱਡੀ ਦੀ ਜੋ ਹਾਲਾਤ ਨੇ, ਪੂਰੇ ਤਰੀਕੇ ਦੇ ਨਾਲ ਗੱਡੀ ਡੈਮੇਜ ਹੋ ਚੁੱਕੀ ਹੈ ਅਤੇ ਬਹੁਤ ਵੱਡਾ ਹਾਦਸਾ ਆਪਣੇ ਆਪ ਦੇ ਵਿੱਚ ਤਸਵੀਰਾਂ ਬਿਆਨ ਕਰ ਰਹੀਆਂ ਨੇ। ਲੇਕਿਨ ਦੱਸਿਆ ਜਾ ਰਿਹਾ ਕਿ ਇਲਾਜ ਚੱਲ ਰਿਹਾ ਅਤੇ ਫਿਲਹਾਲ ਖਤਰੇ ਦੀ ਕੋਈ ਗੱਲ ਨਹੀਂ ਹੈ, ਲੇਕਿਨ ਜੋ ਵਿਧਾਇਕ ਤੇ ਜੋ ਗਨਮੈਨ ਨੇ ਉਹਨਾਂ ਦੀ ਹਾਲਤ ਜੋ ਸੀ ਉਹ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਇਹੀ ਵਜ੍ਹਾ ਸੀ ਕਿ ਉਹਨਾਂ ਨੂੰ ਕੈਥਲ ਦੇ ਹਸਪਤਾਲ ਤੋਂ ਲੁਧਿਆਣਾ ਰੈਫਰ ਕੀਤਾ ਗਿਆ ਤਾਂ ਜੋ ਉਹਨਾਂ ਨੂੰ ਵਧੀਆ ਉਪਚਾਰ ਮਿਲ ਸਕੇ, ਵਧੀਆ ਇਲਾਜ ਮਿਲ ਸਕੇ। ਤਾਂ ਇਸੇ ਤਰ੍ਹਾਂ ਦੀਆਂ ਖਬਰਾਂ ਵੇਖਣ ਲਈ ਜੁੜੇ ਰਹੋ jagbani ਟੀਵੀ ਨਾਲ। ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦੀ ਗੱਡੀ ਦਾ ਵੱਡਾ ਹਾਦਸਾ ਹੋਇਆ। ਗੱਡੀ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ ਹੈ। ਦਿੱਲੀ ਤੋਂ ਵਾਪਸ ਪਰਤਦੇ ਸਮੇਂ ਉਹਨਾਂ ਦੀ ਇਨੋਵਾ ਕਾਰ ਖਨੌਰੀ ਬਾਰਡਰ ਦੇ ਨੇੜੇ ਡਿਵਾਈਡਰ ਦੇ ਨਾਲ ਟਕਰਾ ਗਈ। ਇਸ ਹਾਦਸੇ ਦੇ ਵਿੱਚ ਵਿਧਾਇਕਾ ਅਤੇ ਉਹਨਾਂ ਦੇ ਜੋ ਗਨਮੈਨ ਨੇ ਉਹ ਜ਼ਖਮੀ ਹੋ ਗਏ ਨੇ। ਉੱਥੇ ਹੀ ਵਿਧਾਇਕ ਛੀਨਾ ਦੇ ਚਿਹਰੇ ਉੱਤੇ ਗੰਭੀਰ ਜੋ ਸੱਟਾਂ ਨੇ ਉਹ ਲੱਗੀਆਂ ਨੇ। ਇਹ ਜਾਣਕਾਰੀ ਹੁਣ ਤੱਕ ਜੋ ਸਾਹਮਣੇ ਆਈ ਹੈ, ਉਹਨਾਂ ਨੂੰ ਪਹਿਲਾਂ ਹਰਿਆਣਾ ਦੇ ਕੈਥਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੋਂ ਉਹਨਾਂ ਨੂੰ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਰਜਿੰਦਰਪਾਲ ਕੌਰ ਛੀਨਾ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪਹਿਲੀ ਵਾਰ ਵਿਧਾਇਕ ਬਣੀ ਸੀ। ਵਿਧਾਇਕ ਰਜਿੰਦਰਪਾਲ ਕੌਰ ਛੀਨਾ ਹਾਲ ਹੀ ਵਿੱਚ ਇੱਕ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਅਮਰੀਕਾ ਗਏ ਸਨ। ਉਹ ਮੰਗਲਵਾਰ ਦੇਰ ਰਾਤ ਦਿੱਲੀ ਹਵਾਈ ਅੱਡੇ ਉੱਤੇ ਉਤਰੇ। ਉਹਨਾਂ ਦੇ ਪਤੀ, ਪੁੱਤਰ, ਗਨਮੈਨ ਅਤੇ ਡਰਾਈਵਰ ਉਹਨਾਂ ਨੂੰ ਲੈਣ ਲਈ ਗਏ ਸਨ। ਵਿਧਾਇਕ ਛੀਨਾ ਨੂੰ ਲੈਣ ਤੋਂ ਬਾਅਦ ਸਾਰੇ ਲੋਕ ਇਨੋਵਾ ਦੇ ਵਿੱਚ ਸਵਾਰ ਹੋ ਕੇ ਪੰਜਾਬ ਆਪਣੇ ਘਰ ਵਾਪਸ ਪਰਤ ਰਹੇ ਸਨ। ਜਿਵੇਂ ਹੀ ਉਹਨਾਂ ਦੀ ਕਾਰ ਖਨੌਰੀ ਬਾਰਡਰ ਦੇ ਉੱਤੇ ਪਹੁੰਚੀ ਤਾਂ ਅਚਾਨਕ ਕੁਝ ਸਾਹਮਣੇ ਆ ਗਿਆ। ਡਰਾਈਵਰ ਨੇ ਕਾਰ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਰ ਜੋ ਸੀ ਉਹ ਕੰਟਰੋਲ ਤੋਂ ਬਾਹਰ ਹੋ ਗਈ। ਇਸ ਦੇ ਨਾਲ ਹੀ ਕਾਰ ਜੋ ਸੀ ਉਹ ਡਿਵਾਈਡਰ ਦੇ ਨਾਲ ਟਕਰਾਈ। ਇਸ ਹਾਦਸੇ ਦੇ ਵਿੱਚ ਡਿਵਾਈਡਰ ਉਹਨਾਂ ਦੇ ਚਿਹਰੇ ਦੇ ਉੱਤੇ ਵੱਜਿਆ। ਡਿਵਾਈਡਰ ਦਾ ਕੁਝ ਹਿੱਸਾ ਸੀ ਜੋ ਕਿ ਗੱਡੀ ਦੇ ਟਕਰਾਉਣ ਤੋਂ ਬਾਅਦ ਉਹਨਾਂ ਦੇ ਚਿਹਰੇ ਦੇ ਨਾਲ ਟਕਰਾਇਆ, ਜਿਸ ਦੇ ਨਾਲ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸ ਦੇ ਨਾਲ ਹੀ ਕਾਰ ਦੀ ਅਗਲੀ ਸੀਟ ਤੇ ਬੈਠੇ ਉਹਨਾਂ ਦੇ ਗਨਮੈਨ ਨੂੰ ਵੀ ਸੱਟਾਂ ਲੱਗੀਆਂ ਨੇ। ਹਾਦਸਾ ਵੇਖ ਕੇ ਨੇੜਲੇ ਵਾਹਨ ਰੁਕ ਗਏ। ਘਟਨਾ ਦੀ ਜਾਣਕਾਰੀ ਪੁਲਿਸ ਅਤੇ ਐਂਬੂਲੈਂਸ ਨੂੰ ਦਿੱਤੀ ਗਈ। ਛੀਨਾ ਅਤੇ ਗਨਮੈਨ ਨੂੰ ਤੁਰੰਤ ਹਰਿਆਣਾ ਦੇ ਕੈਥਲ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਵਿਧਾਇਕ ਨੂੰ ਮੁੱਢਲੀ ਡਾਕਟਰੀ ਸਹਾਇਤਾ ਦਿੱਤੀ। ਇਸ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਹੁਣ ਵਿਧਾਇਕ ਦਾ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਇਸ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ ਮੇਰੇ ਸਹਿਯੋਗੀ ਅਰੁਣ ਬਾਂਬੀ। ਤਾਂ ਅਰੁਣ, ਕੀ ਪੂਰਾ ਮਾਮਲਾ ਹੈ, ਵਿਸਤਾਰ ਨਾਲ ਥੋੜਾ ਦੱਸੋ।
ਜੀ, ਇਹ ਹਾਦਸਾ ਜਿਹੜਾ ਕਰੀਬ ਰਾਤ 2 ਵਜੇ ਹੋਇਆ ਨੇ। ਵਿਧਾਇਕ ਜਿਹੜੇ ਕਿ ਏਅਰਪੋਰਟ, ਦਿੱਲੀ ਏਅਰਪੋਰਟ ਤੋਂ ਨਿਕਲੇ ਨੇ, ਆਪਣੀ ਫੈਮਿਲੀ ਜਿਹੜੇ ਲੈਣ ਪਹੁੰਚੇ ਸਨ, ਜਿਸ ਹਸਬੈਂਡ ਸੀਗੇ, ਉਹਨਾਂ ਦੇ ਬੇਟਾ ਤੇ ਹੋਰ ਜਿਹੜੇ ਸੀ ਲੋਕ, ਤੇ ਜਿਵੇਂ ਨਿਕਲੀ ਹੈ ਤੇ ਖਨੌਰੀ ਬਾਰਡਰ ਕੋਲ ਪਹੁੰਚੀ ਹੈ, ਹਾਦਸਾ ਜਿਹੜਾ ਡਿਵਾਈਡਰ ਨਾਲ ਟਕਰਾ ਗਈ ਜਿਹੜੀ ਗੱਡੀ ਉਹਨਾਂ ਦੀ। ਕੋਈ ਅੱਗੇ ਕੋਈ ਵਾਹਨ ਜਿਹੜਾ ਆਇਆ ਜਿਸ ਦਾ ਬੈਲੈਂਸ ਵਿਗੜ ਗਿਆ ਤੇ ਜਦੋਂ ਡਰਾਈਵਰ ਦੇ ਨਾਲ ਜਿਹੜੇ ਆਪਣਾ ਗਨਮੈਨ ਬੈਠਾ ਸੀ ਉਹ ਤੇ ਜਿਹੜੇ ਐਮਐਲਏ ਸੀ, ਐਮਐਲਏ ਸੱਟਾਂ ਲੱਗੀਆਂ, ਦੋਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਹਾਲਾਂਕਿ ਮੌਕੇ ਸਥਿਤੀ ਬਾਰੇ ਹਾਲੇ ਸਪਸ਼ਟ ਨਹੀਂ ਹੋ ਪਾਇਆ ਕੋਈ ਜ਼ਿਆਦਾ ਵੀ ਸਥਿਤੀ ਇਸ ਟਾਈਮ ਕੀ ਹੈ ਐਮਐਲਏ ਦੀ, ਤੇ ਲੇਕਿਨ ਉਹਨੂੰ ਕੈਥਲ ਲੈ ਕੇ ਗਏ ਹੈ। ਕੈਥਲ ਤੋਂ ਬਾਅਦ ਸ਼ੁਰੂਆਤੀ ਜਾਂਚ ਜਿਹੜੀ ਉਪਚਾਰ ਦਿੱਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਰੈਫਰ ਕਰਤਾ ਗਿਆ ਤੇ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਜਿਵੇਂ ਕਿ ਸੂਤਰਾਂ ਮੁਤਾਬਕ ਕਿ ਉਹਨਾਂ ਦੇ ਜਿਹੜੇ ਵਿਧਾਇਕ ਦੇ ਦੰਦਾਂ ਤੇ ਬੁੱਲ੍ਹ ਤੇ ਸੱਟ ਲੱਗੀ ਹੈ, ਉਸ ਫੇਸ ਤੇ ਥੋੜ੍ਹੀ ਬਹੁਤ ਸੱਟ ਲੱਗੀ ਹੈ। ਫਿਲਹਾਲ ਜਿਹੜੇ 2022 'ਚ ਜਿਹੜੇ ਆਮ ਆਦਮੀ ਪਾਰਟੀ ਦੀ ਲੁਧਿਆਣਾ ਦੱਖਣੀ ਸੀਟ ਤੋਂ MLA ਬਣੇ ਸਨ, ਸੀਨੀਅਰ ਆਗੂ ਸਨ ਪਾਰਟੀ ਦੇ ਤੇ ਕਾਫੀ ਜਿਹੜੇ ਇਹਨਾਂ ਨੇ ਪਾਰਟੀ ਵਾਸਤੇ ਬਹੁਤ ਕੰਮ ਕੀਤਾ ਹੈ ਤੇ ਹੁਣ ਵੀ ਲਗਾਤਾਰ ਵੱਖ-ਵੱਖ ਵਿਕਾਸ ਕਾਰਜਾਂ ਨੂੰ ਲੈ ਕੇ ਚਰਚਾ 'ਚ ਰਹਿੰਦੇ ਸਨ ਤੇ ਅਮਰੀਕਾ ਵਿੱਚ ਕਾਨਫਰੰਸ 'ਚ ਸ਼ਾਮਿਲ ਹੋਣ ਗਏ ਸਨ MLA, ਜਿੱਥੋਂ ਆਉਂਦੇ ਵੇਲੇ ਹਾਦਸਾ ਵਾਪਰਿਆ ਹੈ। ਤੇ ਫਿਲਹਾਲ ਵਿਧਾਇਕ ਦਾ ਹਾਲ ਜਾਣਨ ਲਈ ਲੋਕ ਉਹਨਾਂ ਦੇ ਦਫ਼ਤਰ ਤੇ ਘਰ ਪਹੁੰਚ ਰਹੇ ਹਨ ਤੇ ਹਰ ਡਾਕਟਰਾਂ ਵੱਲੋਂ ਉਹਨਾਂ ਨੂੰ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤੇ ਫਿਲਹਾਲ ਅਗਲੇਰੀ ਜਿਹੜੀ ਹੈ ਉਹ ਜਾਣਕਾਰੀ ਦੀ ਜਿਹੜੀ ਹੈ ਉਹ ਇੰਤਜ਼ਾਰ ਹੈ। ਜੀ।
ਅਰੁਣ, ਇਹ ਦੱਸੋ ਕਿ ਜੋ ਵਿਧਾਇਕ ਜ਼ਖਮੀ ਹੋਏ ਨੇ, ਉਹਨਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਤੀ, ਉਹਨਾਂ ਦਾ ਬੇਟਾ ਵੀ ਨਾਲ ਸੀ। ਗਨਮੈਨ ਵੱਲੋਂ ਹਾਲਾਂਕਿ ਸੂਚਨਾ ਆ ਰਹੀ ਹੈ ਕਿ ਗਨਮੈਨ ਦੀ ਵੀ ਹਾਲਤ ਨਾਜ਼ੁਕ ਹੈ, ਕਾਫੀ ਸੱਟਾਂ ਲੱਗੀਆਂ ਨੇ, ਡਰਾਈਵਰ ਤੇ ਵੀ ਸੱਟਾਂ ਲੱਗੀਆਂ ਨੇ, ਲੇਕਿਨ ਉਹਨਾਂ ਦੇ ਪਤੀ ਔਰ ਬੇਟੇ ਦੀ ਹਾਲਤ ਕਿਸ ਤਰ੍ਹਾਂ ਦੀ ਦੱਸੀ ਜਾ ਰਹੀ ਹੈ?
ਕਿ ਬੇਟੇ ਦੀ ਹਾਲਤ ਹੈ ਠੀਕ, ਕਿ ਉਹ ਪਿਛਲੀ ਸੀਟਾਂ 'ਤੇ ਸਨ, ਫਿਲਹਾਲ ਉਹਨਾਂ ਦਾ ਬਚਾਅ ਹੈਗਾ। ਜਿਨ੍ਹਾਂ ਵੱਲੋਂ ਲੋਕਾਂ ਦੀ ਮਦਦ ਨਾਲ ਵਿਧਾਇਕ ਨੂੰ ਜਿਹੜਾ ਹਸਪਤਾਲ ਤੇ ਗਨਮੈਨ ਨੂੰ ਹਸਪਤਾਲ ਪਹੁੰਚਾਇਆ ਗਿਆ। ਫਿਲਹਾਲ ਉਹਨਾਂ ਦੀ ਹਾਲਤ ਠੀਕ ਹੈ, ਲੇਕਿਨ ਵਿਧਾਇਕ ਤੇ ਗਨਮੈਨ ਨੂੰ ਸੱਟਾਂ ਜਿਹੜੀਆਂ ਉਹ ਲੱਗੀਆਂ ਨੇ ਜੀ।
ਜੀ, ਤਾਂ ਅਰੁਣ, ਇਹ ਦੱਸੋ ਕਿ ਇਹ ਹਾਦਸਾ ਕਿੰਨੇ ਵਜੇ ਦੇ ਕਰੀਬ ਜੋ ਸੀ ਉਹ ਪੇਸ਼ ਆਇਆ?
ਰਾਤ ਕਰੀਬ 2 ਵਜੇ, ਕਿਉਂਕਿ ਰਾਤ ਦੇਰ ਰਾਤ ਏਅਰਪੋਰਟ ਪਹੁੰਚੇ ਨੇ ਦਿੱਲੀ ਏਅਰਪੋਰਟ, ਉੱਥੋਂ ਨਿਕਲੇ ਲੁਧਿਆਣੇ ਵੱਲ ਨੂੰ। ਰਾਤ ਕਰੀਬ 2 ਵਜੇ ਜਿਹੜਾ ਖਨੌਰੀ ਬਾਰਡਰ ਨੇੜੇ ਹਾਦਸਾ ਜਿਹੜਾ ਵਾਪਰਿਆ ਹੈਗਾ ਤੇ ਉਸ ਤੋਂ ਬਾਅਦ।